ਪੰਜਾਬ ਦੇ ਮੁੱਖ ਮੰਤਰੀ ਪਹੁੰਚ ਰਹੇ ਨੇ, ਐਮਐਲਏ ਸਾਹਿਬਾਨ ਪਹੁੰਚ ਰਹੇ ਨੇ, ਮੰਤਰੀ ਸਾਹਿਬਾਨ ਪਹੁੰਚ ਰਹੇ ਨੇ। ਬੈਰੀਕੇਟਿੰਗ ਕੀਤੀ ਹੋਈ ਹੈ, ਕੋਈ ਆਮ ਬੰਦਾ ਇੱਧਰ ਦੀ ਆ ਨਹੀਂ ਸਕੇਗਾ। ਤਾਂ ਇਹ ਵੀ ਕਿਹਾ ਜਾ ਰਿਹਾ ਕਿ ਅਸੀਂ ਆਮ ਪਬਲਿਕ ਨੂੰ ਪਰੇਸ਼ਾਨ ਨਹੀਂ ਕਰਾਂਗੇ, ਆਮ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਾਂਗੇ। ਤਾਂ ਆਮ ਲੋਕਾਂ ਨੂੰ ਜਿਹੜਾ ਵਾਪਸ ਮੋੜਿਆ ਜਾ ਰਿਹਾ ਕਿ ਤੁਸੀਂ ਵਾਪਸ ਜਾਓ, ਅੱਗੇ ਵੱਲ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ। ਧੰਨ ਧੰਨ ਬਾਬਾ ਜਵਾਹਰ ਸਿੰਘ ਜੀ ਝੰਡਾ ਜੀ, ਉਹ ਵੀ ਇੱਥੇ ਧਾਰਮਿਕ ਸਥਾਨ ਹੈਗਾ, ਉੱਧਰ ਵੀ ਕਈ ਦਰਸ਼ਨ ਕਰਨ ਲਈ ਜਾਂਦੇ ਨੇ, ਤਾਂ ਉਹਨਾਂ ਨੂੰ ਵੀ ਨਹੀਂ ਜਾਣ ਦਿੱਤਾ ਜਾ ਰਿਹਾ। ਕਿਹਾ ਸੀਗਾ ਆਮ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਾਂਗੇ, ਆਮ ਲੋਕਾਂ ਦੀ ਪਰੇਸ਼ਾਨੀ ਜ਼ਰੂਰ ਹੈ ਕਿ ਉਹਨਾਂ ਨੂੰ ਰੋਕਿਆ ਜਾ ਰਿਹਾ, ਜਾਣ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਕੋਈ ਅਗਲਾ ਪਿੰਡ 'ਚ ਜਾਣਾ ਚਾਹੁੰਦਾ ਹੈ। ਚਲੋ ਕੋਈ ਨਹੀਂ, ਪੰਜਾਬ ਦੇ ਮੁੱਖ ਮੰਤਰੀ ਨੇ, ਇੰਨਾ ਕੁ ਤਾਂ ਚੱਲਦਾ ਹੈਗਾ। ਹੁਣ ਉਹ ਵੱਡੇ ਸਾਹਿਬ ਸੀਗੇ ਤਾਂ ਉਹ ਸਾਹਿਬ ਨੂੰ ਲੰਘਾਉਣ ਦਿੱਤਾ ਜਾ ਰਿਹਾ। ਹੁਣ ਇੱਕ ਹੋਰ ਗੱਡੀ ਆ ਗਈ, ਇਹ ਗੱਡੀ ਨੂੰ ਨੋ ਐਂਟਰੀ। ਦੋਸਤੋ, ਇਸ ਵਕਤ ਅਸੀਂ ਖਟਕੜ ਕਲਾਂ ਮੌਜੂਦ ਹਾਂ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਤਾਂ ਸਾਰੇ ਐਮਐਲਏ ਸਾਹਿਬਾਨ, ਆਮ ਆਦਮੀ ਪਾਰਟੀ ਦੇ ਵਰਕਰ ਅੱਜ ਭੁੱਖ ਹੜਤਾਲ ਤੇ ਬੈਠਣਗੇ, ਵਰਤ ਰੱਖਣਗੇ। ਇਹ ਤੁਹਾਨੂੰ ਦੱਸ ਦਈਏ ਕਿ ਦਸ ਵਜੇ ਸ਼ੁਰੂਆਤ ਹੋਏਗੀ। ਤਿਆਰੀਆਂ ਜਿਹੜੀਆਂ ਨੇ ਉਹ ਪੰਜਾਬ ਪੁਲਿਸ ਨੇ ਇੱਥੇ ਕਰ ਲਈਆਂ ਨੇ, ਚੱਪੇ ਚੱਪੇ ਤੇ ਪੁਲਿਸ ਤਾਇਨਾਤ ਹੈ। ਰਾਹ ਦੇ ਵਿੱਚ ਆ ਰਹੇ ਸੀਗੇ ਤਾਂ ਹਰ ਥਾਂ ਦੇ ਉੱਤੇ ਪੁਲਿਸ ਤਾਇਨਾਤ ਸੀਗੀ। ਖਟਕੜ ਕਲਾਂ ਮੌਜੂਦ ਹਾਂ। ਇਸ ਪਾਸੇ ਤੁਸੀਂ ਤਸਵੀਰ ਦੇਖੋਗੇ ਪਿੱਛੇ, ਜੋ ਕਿ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦਾ ਇੱਕ ਮਿਊਜ਼ੀਅਮ ਬਣਾਇਆ ਗਿਆ ਹੈ ਸ਼ਹੀਦ ਆਜ਼ਮ ਦਾ। ਤਾਂ ਉੱਥੇ ਅੱਜ ਮੁੱਖ ਮੰਤਰੀ ਪੰਜਾਬ ਪਹੁੰਚਣਗੇ, ਤਾਂ ਪੁਲਿਸ ਦੀ ਜਿਹੜੀ ਤਿਆਰੀ ਹੈ ਉਹ ਤੁਹਾਨੂੰ ਦਿਖਾ ਰਿਹਾ ਕਿ ਜਿਹੜੇ ਸਿਕਿਉਰਿਟੀ ਪਰਪਸ ਦੇ ਲਈ ਸਾਰੀਆਂ ਚੀਜ਼ਾਂ ਕੀਤੀਆਂ ਹੋਈਆਂ ਨੇ। ਤਾਂ ਇੱਥੇ ਤਮਾਮ ਵੱਡੇ ਅਫਸਰ ਜਿਹੜੇ ਨੇ ਉਹ ਮੌਜੂਦ ਨੇ। ਤਾਂ ਇਸ ਪਾਸੇ ਦੀ ਜਿਹੜੇ ਆਮ ਲੋਕ ਹੋਣਗੇ ਉਹ ਨਹੀਂ ਲੰਘ ਪਾਣਗੇ, ਉਹਨਾਂ ਦਾ ਰਸਤਾ ਬੰਦ ਹੋਏਗਾ, ਕਿਉਂਕਿ ਬੈਰੀਕੇਟਿੰਗ ਲਗਾ ਦਿੱਤੀ ਗਈ ਹੈ ਕਿ ਆਮ ਲੋਕ ਜਿਹੜੇ ਆਣਗੇ ਉਹ ਉੱਪਰ ਦੀ ਜਾਣ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਪਹੁੰਚ ਰਹੇ ਨੇ, ਐਮਐਲਏ ਸਾਹਿਬਾਨ ਪਹੁੰਚ ਰਹੇ ਨੇ, ਮੰਤਰੀ ਸਾਹਿਬਾਨ ਪਹੁੰਚ ਰਹੇ ਨੇ। ਬੈਰੀਕੇਟਿੰਗ ਕੀਤੀ ਹੋਈ ਹੈ, ਕੋਈ ਆਮ ਬੰਦਾ ਇੱਧਰ ਦੀ ਆ ਨਹੀਂ ਸਕੇਗਾ। ਤਾਂ ਇੱਧਰ ਮੈਂ ਤਸਵੀਰ ਦਿਖਾ ਦੇਵਾਂ ਕਿ ਇੱਧਰ ਬੈਰੀਕੇਟਿੰਗ ਕੀਤੀ ਹੋਈ ਹੈ। ਤਾਂ ਕੁਝ ਕੁ ਸਮੇਂ ਤੱਕ, ਤਕਰੀਬਨ ਦਸ ਵਜੇ ਦੇ ਜਿਹੜਾ ਸਮਾਂ ਰੱਖਿਆ ਗਿਆ ਉਸੇ ਸਮੇਂ ਦੇ ਉੱਤੇ ਚੱਲਣਗੇ, ਉਸੇ ਸਮੇਂ ਦੇ ਉੱਤੇ ਆਉਣਗੇ, ਕਿਉਂਕਿ ਸੁਪਰੀਮੋ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਗ੍ਰਿਫਤਾਰ ਕੀਤਾ ਹੋਇਆ ਈਡੀ ਨੇ, ਉਸ ਦਾ ਜਿਹੜਾ ਵਿਰੋਧ ਕਰਦੇ ਹੋਏ ਇੱਥੇ ਪਹੁੰਚਣਗੇ, ਇੱਥੇ ਵਰਤ ਰੱਖਿਆ ਜਾਏਗਾ। ਤਾਂ ਇਹ ਵੀ ਕਿਹਾ ਜਾ ਰਿਹਾ ਕਿ ਅਸੀਂ ਆਮ ਪਬਲਿਕ ਨੂੰ ਪਰੇਸ਼ਾਨ ਨਹੀਂ ਕਰਾਂਗੇ, ਆਮ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਾਂਗੇ ਤੇ ਅਸੀਂ ਆਪਣਾ ਸ਼ਾਂਤਮਈ ਤਰੀਕੇ ਦੇ ਨਾਲ ਬੈਠਾਂਗੇ। ਜ਼ੁਲਮ ਦਾ ਜਵਾਬ ਵੋਟ, ਆਮ ਆਦਮੀ ਪਾਰਟੀ ਤੇ ਜੇਲ੍ਹ ਦੇ ਸਲਾਖਾਂ ਦੇ ਪਿੱਛੇ ਅਰਵਿੰਦ ਕੇਜਰੀਵਾਲ ਦੀ ਤਸਵੀਰ, ਭਗਵੰਤ ਮਾਨ ਸਾਹਿਬ ਹੋਰਾਂ ਦੀ ਤਸਵੀਰ ਹੈ। ਤਾਂ ਆਮ ਲੋਕਾਂ ਨੂੰ ਕਹਿੰਦੇ ਪਬਲਿਕ ਨੂੰ ਪਰੇਸ਼ਾਨ ਨਹੀਂ ਕਰਾਂਗੇ, ਪਰ ਅੱਜ ਜਿਹੜਾ ਹੈ ਮਰਨ ਵਰਤ ਜਿਹੜਾ ਇੱਥੇ ਰੱਖਿਆ ਜਾਏਗਾ, ਭੁੱਖ ਹੜਤਾਲ ਰੱਖੀ ਜਾਏਗੀ। ਉਸ ਤੋਂ ਬਾਅਦ ਕੀ ਕੁਝ ਚੀਜ਼ਾਂ ਹੋਣਗੀਆਂ ਉਹ ਤੁਹਾਨੂੰ ਸਾਰੀਆਂ ਸਾਂਝਾ ਕਰ ਦੇਵਾਂਗੇ। ਇਸ ਵਕਤ ਜਿਹੜੀ ਹੈ ਸਵੇਰ ਦੀ ਤਸਵੀਰ ਹੈ, ਤਕਰੀਬਨ ਸਮਾਂ ਸਾਢੇ ਕੁ ਅੱਠ ਦੇ ਨੇੜੇ ਤੇੜੇ ਹੋਇਆ, ਤਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਇਹ ਅੰਦਰ ਨੂੰ ਪਿੰਡ ਨੂੰ ਜਾਂਦਾ ਰਾਹ।
ਤਾਂ ਸਾਰੇ ਪਾਸੇ ਪੁਲਿਸ ਤਾਇਨਾਤ ਹੈ, ਕਿਉਂਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਰੀ ਇੱਥੇ ਪਹੁੰਚ ਰਹੇ ਨੇ। ਤਾਂ ਜਿਵੇਂ ਹੁਣ ਇਧਰੋਂ ਆਮ ਗੱਡੀਆਂ ਨੇ ਜਾਂ ਜਾ ਰਹੀਆਂ ਨੇ, ਇਸ ਪਾਸੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਪੁਲਿਸ ਖਾਸ ਤੌਰ ਤੇ ਉਹਨਾਂ ਨੂੰ ਦੇਖੇਗੀ, ਵੈਰੀਫਾਈ ਕਰੇਗੀ ਅੱਗੇ ਜਾਣ ਦੇਣੀ ਹੈ ਜਾਂ ਨਹੀਂ ਜਾਣ ਦੇਣੀ, ਕਿਉਂਕਿ ਅਗਰ ਜੇ ਕਿਸੇ ਕੋਲ ਕੋਈ ਪਾਸ ਹੈ ਜਾਂ ਕਿਸੇ ਕੋਲ ਕੋਈ ਚੀਜ਼ ਹੈ, ਉਹੀ ਅੱਗੇ ਵੱਲ ਜਾ ਸਕੇਗਾ, ਉਹੀ ਅੱਗੇ ਵੱਲ ਵੱਧ ਸਕੇਗਾ। ਪਰ ਜਿਹੜੇ ਸਿੱਧੇ ਜਾਣਗੇ ਹਾਈਵੇ ਤੋਂ, ਉਹਨਾਂ ਦੇ ਲਈ ਕੋਈ ਰੋਕ ਟੋਕ ਨਹੀਂ। ਜੇ ਕੋਈ ਇੱਧਰ ਪਿੰਡ ਦੇ ਵੱਲ ਜਾਣਾ ਚਾਹੁੰਦਾ, ਉਸ ਨੂੰ ਵੈਰੀਫਾਈ ਜ਼ਰੂਰ ਕੀਤਾ ਜਾਏਗਾ, ਉਸ ਦਿਨ ਸਾਰੀਆਂ ਚੀਜ਼ਾਂ ਦੇਖੀਆਂ ਜਾਣਗੀਆਂ। ਪਰ ਸਭ ਤੋਂ ਵੱਡੀ ਇਹ ਗੱਲ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਹੋਰੀ ਭੁੱਖ ਹੜਤਾਲ ਤੇ ਬਹਿਣ ਲੱਗੇ ਨੇ। ਦਸ ਵਜੇ ਤੋਂ ਲੈ ਕੇ ਸ਼ਾਮ ਤੱਕ ਭੁੱਖ ਹੜਤਾਲ ਤੇ ਬੈਠਣਗੇ, ਮੰਤਰੀ ਸਾਹਿਬਾਨ ਬੈਠਣਗੇ। ਇਕੱਲੇ ਪੰਜਾਬ ਦੇ ਮੁੱਖ ਮੰਤਰੀ ਨਹੀਂ, ਜਿੱਥੇ ਜਿੱਥੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਆਮ ਆਦਮੀ ਦੀ ਗੱਲ ਕਰਨ ਵਾਲੇ ਨੇ, ਉਹ ਸਾਰੇ ਹੀ ਅੱਜ ਭੁੱਖ ਹੜਤਾਲ ਤੇ ਨੇ, ਕਿਉਂਕਿ ਦਿੱਲੀ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਤੇ ਜਿਹੜਾ ਹੈ ਭੁੱਖ ਹੜਤਾਲ ਤੇ ਬੈਠਣਗੇ ਸਵੇਰ ਤੋਂ ਲੈ ਕੇ, ਕਿਉਂਕਿ ਇਹ ਵਰਤ ਰੱਖਿਆ ਜਾਣਾ। ਇੱਕ ਵਾਰੀ ਮੈਂ ਫਿਰ ਤੋਂ ਤੁਹਾਨੂੰ ਇੱਕ ਤਸਵੀਰਾਂ ਸਾਂਝਾ ਕਰ ਦੇਵਾਂ ਕਿ ਇਸ ਪਾਸੇ ਜਦੋਂ ਚੰਡੀਗੜ੍ਹ ਮੋਹਾਲੀ ਤੋਂ ਆਉਂਦੇ ਆ, ਇਸ ਪਾਸੇ ਵੀ ਜਿਹੜਾ ਆਂਦੇ ਸਾਰ ਖੱਬੇ ਹੱਥ ਨੂੰ ਰਸਤਾ ਹੈਗਾ, ਉਹ ਵੀ ਉਸ ਦੇ ਉੱਤੇ ਬੈਰੀਕੇਟਿੰਗ ਕੀਤੀ ਹੋਈ ਹੈ, ਕਿਉਂਕਿ ਮੰਤਰੀ ਆਣਗੇ, ਉਹਨਾਂ ਦੇ ਲਈ ਇਹ ਰਾਹ ਰੱਖਿਆ ਹੋਇਆ ਹੈ ਕਿ ਉਸ ਕਿਸੇ ਨੂੰ ਕੋਈ ਦਿੱਕਤ ਨਾ ਆ ਜਾਵੇ। ਇੱਧਰ ਦੀ ਆਣਗੇ, ਅੰਦਰ ਗੱਡੀਆਂ ਖੜਾਣਗੇ ਤੇ ਅੰਦਰ ਬੈਠ ਜਾਣਗੇ। ਤਾਂ ਪੰਜਾਬ ਪੁਲਿਸ ਜਿਹੜੀ ਹੈ ਤਾਇਨਾਤ ਹੋਈ ਹੈ, ਕਿਉਂਕਿ ਇਹ ਖਟਕੜ ਕਲਾਂ ਹੈ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਹੋਰਾਂ ਨੇ ਸੋਲਾਂ ਮਾਰਚ ਨੂੰ ਸਹੁੰ ਚੁੱਕੀ ਸੀਗੀ, ਸਹੁੰ ਚੁੱਕ ਸਮਾਗਮ ਹੋਇਆ ਸੀਗਾ, ਤਾਂ ਉਹਨਾਂ ਨੇ ਮੁੱਖ ਮੰਤਰੀ ਪਦ ਦੀ ਸਹੁੰ ਚੁੱਕੀ ਸੀਗੀ। ਤਾਂ ਇੱਥੇ ਅੱਜ ਤੁਹਾਨੂੰ ਤਸਵੀਰ ਸਾਂਝੀ ਕਰਾਂਗੇ। ਇੱਥੇ ਅੱਜ ਜੇ ਪੰਜਾਬ ਦੇ ਮੁੱਖ ਮੰਤਰੀ ਤਾਂ ਆਮ ਲੋਕਾਂ ਨੂੰ ਜਿਹੜਾ ਵਾਪਸ ਮੋੜਿਆ ਜਾ ਰਿਹਾ ਕਿ ਤੁਸੀਂ ਵਾਪਸ ਜਾਓ, ਅੱਗੇ ਵੱਲ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ ਕਿਸੇ ਨੂੰ ਵੀ। ਇੱਧਰ ਇੱਧਰ ਮੈਂ ਤਸਵੀਰ ਦਿਖਾਵਾਂਗਾ ਕਿਵੇਂ ਬਾਈਕ ਵਾਲੇ ਨੇ ਉਹ ਵੀ ਇੱਧਰ ਵਾਪਸ ਨੂੰ ਜਾ ਰਹੇ ਨੇ ਤੇ ਸਾਰਿਆਂ ਨੂੰ ਵਾਪਸ ਭੇਜਿਆ ਜਾ ਰਿਹਾ, ਕਿਉਂਕਿ ਇੱਥੇ ਧੰਨ ਧੰਨ ਬਾਬਾ ਜਵਾਹਰ ਸਿੰਘ ਜੀ ਝੰਡਾ ਜੀ, ਉਹ ਵੀ ਇੱਥੇ ਧਾਰਮਿਕ ਸਥਾਨ ਹੈਗਾ, ਉੱਧਰ ਵੀ ਕਈ ਦਰਸ਼ਨ ਕਰਨ ਲਈ ਜਾਂਦੇ ਨੇ, ਤਾਂ ਉਹਨਾਂ ਨੂੰ ਵੀ ਨਹੀਂ ਜਾਣ ਦਿੱਤਾ ਜਾ ਰਿਹਾ। ਤਾਂ ਕਿਤੇ ਨਾ ਕਿਤੇ ਵੀ ਵੀਆਈਪੀ ਕਲਚਰ ਨੂੰ ਵੀ ਜਿਹੜਾ, ਕਿਉਂਕਿ ਕਿਹਾ ਸੀਗਾ ਆਮ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਾਂਗੇ, ਆਮ ਲੋਕਾਂ ਦੀ ਪਰੇਸ਼ਾਨੀ ਜ਼ਰੂਰ ਹੈ ਕਿ ਉਹਨਾਂ ਨੂੰ ਰੋਕਿਆ ਜਾ ਰਿਹਾ, ਜਾਣ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਕੋਈ ਅਗਲਾ ਪਿੰਡ 'ਚ ਜਾਣਾ ਚਾਹੁੰਦਾ ਹੈ, ਕੋਈ ਕੰਮ ਕਰਨਾ ਚਾਹੁੰਦਾ ਹੈ, ਤਾਂ ਉਹਨਾਂ ਲਈ ਥੋੜ੍ਹਾ ਮੁਸ਼ਕਲ ਹੋਏਗਾ ਸ਼ਾਮ ਤੱਕ। ਚਲੋ ਕੋਈ ਨਹੀਂ, ਪੰਜਾਬ ਦੇ ਮੁੱਖ ਮੰਤਰੀ ਨੇ, ਇੰਨਾ ਕੁ ਤਾਂ ਚੱਲਦਾ ਹੈਗਾ। ਹੁਣ ਅਫਸਰ ਦੀ ਗੱਡੀ ਹੈ ਗਵਰਨਮੈਂਟ ਆਫ ਇੰਡੀਆ, ਤਾਂ ਉਹਨਾਂ ਨੂੰ ਪਹਿਲਾਂ ਪੁੱਛਣਗੇ, ਦੱਸਣਗੇ ਉਹ ਅੱਗੋਂ ਵੀ ਅਸੀਂ ਆਏ ਹਾਂ, ਮੈਡਮ ਬੈਠੇ ਹੋਏ ਨੇ, ਸਰ ਬੈਠੇ ਹੋਏ ਨੇ, ਸਾਹਿਬ ਬੈਠੇ ਹੋਏ ਨੇ। ਉਸ ਤੋਂ ਬਾਅਦ ਵੈਰੀਫਾਈ ਕਰਨ ਤੋਂ ਬਾਅਦ ਅੱਗੇ ਵੱਲ ਲੰਘਾ ਦਿੱਤਾ ਜਾਏਗਾ। ਹੁਣ ਉਹ ਵੱਡੇ ਸਾਹਿਬ ਸੀਗੇ ਤਾਂ ਉਹ ਸਾਹਿਬ ਨੂੰ ਲੰਘਾ ਦਿੱਤਾ ਜਾ ਰਿਹਾ। ਹੁਣ ਇੱਕ ਹੋਰ ਗੱਡੀ ਆ ਗਈ, ਇਹ ਗੱਡੀ ਨੂੰ ਨੋ ਐਂਟਰੀ, ਇਹ ਐਂਟਰੀ ਨਹੀਂ ਹੈਗੀ, ਤਾਂ ਇਹਨਾਂ ਨੂੰ ਨਹੀਂ ਜਾਣ ਦਿੱਤਾ ਜਾਏਗਾ, ਕਿਉਂਕਿ ਅਗਰ ਜੇ ਕੋਈ ਪਿੰਡ ਦੇ ਵਿੱਚ ਜਾਣਾ ਚਾਹੁੰਦਾ, ਅਸੀਂ ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਸਰ, ਕਿਉਂ ਇਹ ਰਸਤਾ ਬੰਦ ਕਿਉਂ ਕੀਤਾ ਜੀ?
ਉਧਰ ਇੰਚਾਰਜ
ਭਾਜੀ, ਤੁਸੀਂ ਪਿੰਡ 'ਚ ਚੱਲੇ ਹੋ ਅੰਦਰ?
ਹਾਂਜੀ, ਇਸ ਪਿੰਡ 'ਚ ਇੱਥੇ ਦੇ ਜੀ।
ਇੱਥੇ ਦੇ ਰਹਿਣ ਵਾਲੇ ਹੋ? ਇੱਥੇ ਫਿਰ ਤੁਹਾਨੂੰ ਕਾਹਤੋਂ ਰੋਕ ਰਹੇ ਆ?
ਉਹ ਕਹਿੰਦੇ ਘੁੰਮ ਕੇ ਉੱਪਰ ਦੀ ਆ ਜਾਓ, ਉਹ ਨਾਲ ਰੋਡ ਹੋਰ ਹੈਗੀ ਆ ਕੋਈ।
ਅੱਛਾ, ਪੰਜਾਬ ਦੇ ਮੁੱਖ ਮੰਤਰੀ ਆ ਰਹੇ ਅੱਜ ਤਾਂ ਇੱਥੇ ਭੁੱਖ ਹੜਤਾਲ ਤੇ।
ਅੱਛਾ ਜੀ, ਪਤਾ ਨਹੀਂ ਜੀ ਮੈਂ ਸਾਨੂੰ ਤਾਂ ਵੈਸੇ।
ਅੱਛਾ, ਕੋਈ ਦਿੱਕਤ ਤਾਂ ਨਹੀਂ ਹੈਗੀ ਇਸ ਚੀਜ਼ ਦੀ?
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਦਿੱਕਤ ਨਹੀਂ ਹੈਗੀ ਜੀ। ਹਾਂਜੀ ਹਾਂਜੀ।
ਵੀ ਇੰਨਾ ਕੁ ਖਾ ਘੁੰਮ ਕੇ ਆ ਜਾਓਗੇ ਵੀ ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਉੱਪਰ ਤੇ ਆ ਜਾਂਦੇ, ਕੋਈ ਗੱਲ ਨਹੀਂ, ਮਜਬੂਰੀ ਹੁੰਦੀ।
ਬਿਲਕੁਲ।
ਓਕੇ।
ਤਾਂ ਇਹ ਤਸਵੀਰ ਹੈ ਸਰ, ਇਹ ਮਤਲਬ ਸਿਕਿਉਰਿਟੀ ਪਰਪਸ ਹੀ ਹੈ ਸਾਰਾ? ਸਰ, ਇਹ ਸਿਕਿਉਰਿਟੀ ਪਰਪਸ ਹੀ ਹੈ, ਇਹ ਤਾਂ ਬਲੌਕ ਕੀਤਾ ਹੋਇਆ?
ਸਿਕਿਉਰਿਟੀ ਪਰਪਸ ਕਰਕੇ ਹੀ ਇਹ ਲਗਾਇਆ।
ਓਕੇ। ਇਹ ਅ, ਖਾਸ ਤੌਰ ਤੇ ਕਿਹਾ ਗਿਆ ਸੀ ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ, ਐਮਐਲਏ ਸਾਹਿਬਾਨਾਂ ਨੇ ਵੀ ਕਿਹਾ, ਮੰਤਰੀ ਸਾਹਿਬਾਨਾਂ ਨੇ ਵੀ ਕਿਹਾ ਕਿ ਆਮ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਾਂਗੇ। ਕਹਿੰਦੇ ਇਹ ਲੋਕ ਹੁਣ ਘੁੰਮ ਰਹੇ ਨੇ, ਸਾਰੇ ਆ ਰਹੇ ਨੇ, ਕਿਉਂਕਿ ਉਹਨਾਂ ਵੱਡੇ ਸਾਹਿਬ ਗਏ ਨੇ, ਉਹਨਾਂ ਨੂੰ ਜਾਣ ਦਿੱਤਾ।
ਨਹੀਂ, ਆਮ ਲੋਕਾਂ ਨੂੰ ਕਰ ਨਹੀਂ ਰਹੇ ਆਪਾਂ।
ਜਿਵੇਂ ਹੁਣ ਆਹ ਗੱਡੀ ਜਾ ਰਹੀ ਹੈ ਇਲੈਕਸ਼ਨ ਕਮਿਸ਼ਨ ਦੀ ਵੀ, ਇਹ ਸਾਰੇ ਜਾ ਰਹੇ ਨੇ, ਫਿਰ ਉਹ ਆਮ ਲੋਕ ਕਿਉਂ?
ਆਮ ਲੋਕ ਇੱਧਰ ਸਾਈਡ ਤੇ ਉਹਨਾਂ ਨੇ ਦਿੱਤਾ ਰਸਤਾ, ਨਾਲ ਹੈਗਾ ਗੇਟ ਉਧਰ ਹੀ ਨਾਲ।
ਓਕੇ। ਉਹਦੇ ਲਈ ਕੋਈ ਸਾਈਨ ਲਾਇਆ ਹੋਇਆ ਸਰ ਵੀ ਇੱਧਰ ਦੀ ਜਾਣ ਦੇ, ਕਿਉਂਕਿ ਲੋਕ ਫਿਰ ਆਉਂਦੇ ਨੇ, ਤੁਸੀਂ ਪਰੇਸ਼ਾਨ ਹੁੰਦੇ ਆ?
ਲੋਕਲ ਸਾਰਿਆਂ ਨੂੰ ਲੋਕਲ ਸਾਰਿਆਂ ਨੂੰ ਪਤਾ, ਪਿੰਡ ਵਾਲਿਆਂ ਨੂੰ ਸਾਰੇ।
ਓਕੇ, ਬਿਲਕੁਲ। ਤਾਂ ਰਾਜੀਵ ਸਰ ਸੀਗੇ, ਤਾਂ ਇਹ ਕਹਿ ਰਹੇ ਨੇ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦੇਵਾਂਗੇ। ਇਹਨਾਂ ਨੂੰ ਦੱਸਿਆ ਹੋਇਆ ਸਾਈਨ, ਤਾਂ ਉਧਰ ਦੀ ਉੱਪਰ ਦੀ ਰਸਤਾ ਦਿੱਤਾ ਹੋਇਆ, ਮੈਂ ਤੁਹਾਨੂੰ ਰਸਤਾ ਵੀ ਦਿਖਾਵਾਂਗਾ ਕਿਸ ਪਾਸੇ ਦਿੱਤਾ ਹੋਇਆ। ਇਹ ਅੱਜ ਪੰਜਾਬ ਦੇ ਮੁੱਖ ਮੰਤਰੀ ਇੱਥੇ ਪਹੁੰਚ ਰਹੇ ਨੇ ਤੇ ਇੱਥੇ ਪਹੁੰਚ ਕੇ ਮਰਨ ਵਰਤ ਜੋ ਕਿ ਸ਼ਾਮ ਤੱਕ ਰੱਖਿਆ ਜਾਏਗਾ, ਭੁੱਖ ਹੜਤਾਲ ਹੋਏਗੀ, ਕੋਈ ਰੋਟੀ ਕੋਈ ਪਾਣੀ ਨਹੀਂ ਖਾਧਾ ਪੀਤਾ ਜਾਏਗਾ। ਪਰ ਕਿਤੇ ਨਾ ਕਿਤੇ ਲੋਕ ਕਮੈਂਟ ਵੀ ਇਹ ਕਰ ਦਿੰਦੇ ਨੇ, ਕਹਿੰਦੇ ਵੀ ਘਰੋਂ ਖਾ ਕੇ ਆ ਸਕਦੇ ਨੇ, ਪਰ ਨਹੀਂ, ਉਹਨਾਂ ਦੇ ਸੈਂਟੀਮੈਂਟ ਜੁੜੇ ਹੋਏ ਨੇ, ਜਜ਼ਬਾਤ ਜੁੜੇ ਹੋਏ ਨੇ ਅਰਵਿੰਦ ਕੇਜਰੀਵਾਲ ਹੋਰਾਂ ਦੇ ਨਾਲ। ਤਾਂ ਸਾਰੀ ਤਸਵੀਰ ਤੁਹਾਡੇ ਨਾਲ ਖਟਕੜ ਕਲਾਂ ਤੋਂ ਅੱਜ ਸਾਂਝੀ ਕਰਦੇ ਰਵਾਂਗੇ, ਕਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਦੇ ਪੁਖਤਾ ਪ੍ਰਬੰਧ ਨੇ, ਆਮ ਲੋਕ ਪਰੇਸ਼ਾਨ ਹੋਣਗੇ ਜਾਂ ਨਹੀਂ, ਕਿਉਂਕਿ ਪਹਿਲੇ ਦਿਨ ਤੋਂ ਇਹਨਾਂ ਨੇ ਕਿਹਾ ਸੀਗਾ ਵੀ ਵੀਆਈਪੀ ਕਲਚਰ ਖਤਮ ਕਰਾਂਗੇ, ਵੀਆਈਪੀ ਕਲਚਰ ਖਤਮ ਕਰਾਂਗੇ, ਕੋਈ ਕਿਸੇ ਦੀ ਗੱਲ ਅਜਿਹੀ ਨਹੀਂ ਹੋਏਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮਰਾ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।